ਅੱਜ ਫੇਰ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਹਿਰਾਜ ਗੁਰਦੁਆਰਾ ਰਾਮਸਰੇ ਦੇ ਕੋਲੇ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤੋਕੜ ਗੱਭਣ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਜੇ ਕੱਦ ਕਾਠ ਦੀ ਗੱਲ ਕਰੀਏ, ਬੇਲ ਦੀ ਗੱਲ ਕਰੀਏ ਮਿੱਤਰੋ, ਕਿਸੇ ਪਾਸੋਂ ਵੀ ਹੱਥ ਨਹੀਂ ਧਰਾਉਂਦੀ। ਸਿੰਗਾਂ ਦੀ ਵੀ ਬਹੁਤ ਸੋਹਣੀ ਆ ਤੇ ਕੱਦ ਕਾਠ ਦੀ ਵੀ ਚੰਗੀ ਆ, ਵਜਨ ਵੀ ਸੋਹਣਾ ਤੇ ਥਣ ਲੇਵੇ ਦੀ ਬਹੁਤ ਹੀ ਚੰਗੀ ਤੇ ਦੁੱਧ ਵੀ ਬਾਈ ਕਹਿੰਦਾ ਵੀ ਜਿਹੜਾ ਸੱਜਰ ਥੱਲੇ ਬਹੁਤ ਚੰਗਾ ਕੱਢਿਆ। ਬਾਈ ਲੱਭੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਸੁਬਾਹ ਵੀ ਮਿੱਤਰੋ ਇੱਕ ਬਾਈ ਦੇ ਘਰੋਂ ਆਪਾਂ ਵੀਡੀਓ ਬਣਾਈ ਸੀ, ਜਿਹਦੇ ਵਿੱਚ ਇੱਕ ਸੱਜਰ ਗਾਂ ਸੀ ਤੇ ਸੂਣ ਵਾਲੀ ਮਿੱਤਰੋ ਝੋਟੀ ਸੀ। ਦੋਨੇ ਨਗ ਮਿੱਤਰੋ ਉਹ ਵੀ ਚੰਗੇ ਸੀ ਤੇ ਆਹ ਵੀ ਮਿੱਤਰੋ ਬਹੁਤ ਚੰਗੀ ਹੈ। ਤੇ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਉਹ ਦੋਨੇ ਨਗ ਮਿੱਤਰੋ ਵਿਕ ਚੁੱਕੇ ਨੇ ਤੇ ਇਹ ਮਿੱਤਰੋ ਅੱਜ ਸ਼ਾਮ ਜੇ ਨੂੰ ਬਾਈ ਨੇ ਸਕੀਮ ਬਣਾਈ ਆ, ਕਹਿੰਦਾ ਵੀ ਘਰ ਦੀ ਮੱਝ ਆਪਾਂ ਵੇਚਣੀ ਹੈ। ਤੇ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕਦੋਂ ਇਹ ਸੂਈ ਹੈ, ਕਿੰਨਾ ਦੁੱਧ ਹੈ, ਕਿੰਨੇ ਮਹੀਨਿਆਂ ਦੀ ਗੱਭਣ ਹੈ ਤੇ ਪਿਛਲੇ ਸੂਏ ਦਾ ਜਿਹੜਾ ਦੁੱਧ ਕਿੰਨਾ ਕੱਢਿਆ। ਸੋ ਥਣਾਂ ਦਾ ਜੇ ਆਪਾਂ ਗੱਲ ਕਰੀਏ ਮਿੱਤਰੋ, ਬਹੁਤ ਚੰਗਾ ਹਵਾਨਾ ਸੀਗਾ ਤੇ ਹੁਣ ਵੀ ਮਿੱਤਰੋ ਦਿਖਾਈ ਦਿੰਦਾ, ਚੰਗਾ ਮੋਟਾ ਥਣ ਹੈ। ਥਣਾਂ ਦਾ ਜਿਹੜਾ ਸਾਈਜ਼ ਬਹੁਤ ਸੋਹਣਾ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ ਤੇ ਕੀ ਇਹਦਾ ਰੇਟ ਹੈ। ਹਾਂ ਬਾਈ ਲੱਭੀ, ਕੀ ਹਾਲ ਹੈ?
ਠੀਕ ਹੈ ਜੀ।
ਤੇ ਦੋਨੇ ਨਗ ਵਿਕ ਗਏ?
ਹਾਂਜੀ।
ਇਹ ਫਿਰ ਸਕੀਮ ਜੀ ਕਿਵੇਂ ਬਣਾ ਲਈ?
ਇਹ ਮੱਝ ਘਰ ਦੀ ਸੀ ਜੀ, ਆਪਾਂ ਇੱਕ ਹੀ ਮੱਝ ਰੱਖਣੀ ਹੈ ਤਾਂ ਕਰਕੇ ਵੇਚਣੀ ਹੈ ਜੀ।
ਹੁਣ ਆਪਾਂ ਇਹਦੇ ਜੇ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਹੋਊਗਾ ਸਹੀ?
ਸੂਆ ਇਹ ਤੀਜਾ ਸੂਈ ਹੈ, ਚੌਥੇ ਨੂੰ ਗੱਭਣ ਆ ਜੀ।
ਤੀਜਾ ਸੂਈ ਵੀ ਆ, ਚੌਥੇ ਨੂੰ ਗੱਭਣ।
ਚੌਥੇ ਨੂੰ ਗੱਭਣ। ਹਾਂਜੀ।
ਤੇ ਕਿੰਨਾ ਦੁੱਧ ਹੋਊਗਾ?
ਦੁੱਧ ਹੁਣ ਇਹਦੇ ਥੱਲੇ 9 ਕਿਲੋ ਹੈ ਜੀ, ਇਹਨੇ ਤਾਜੀ ਨੇ 15-16 ਕਿਲੋ ਦੁੱਧ ਐਂ ਦਿੱਤਾ ਨਾਰਮਲ ਸੇਵਾ ਤੇ ਆਪਣਾ ਵਧੀਆ।
ਨਾਰਮਲ ਸੇਵਾ ਤੇ 15 ਕਿਲੋ, ਹੁਣ 9 ਕਿਲੋ ਹੈਗਾ।
ਹਾਂਜੀ। 9 ਕਿਲੋ ਦੋ ਡੰਗ ਚੋ ਲੇ ਜੀ ਭਾਵੇਂ।
4.5 ਮਹੀਨੇ ਦੀ ਗੱਭਣ, ਚੈੱਕ ਪਾਸ ਹੈ।
4.5 ਮਹੀਨਿਆਂ ਦੀ ਗੱਭਣ ਹੈ ਜੀ, ਚੈੱਕ ਪਾਸ ਹੈ ਜੀ।
ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਤਾਂ ਬਾਹਲੀ ਹੈ ਜੀ, ਜਿੰਨੀ ਕਹਦੇ ਉਨੀ, ਬਾਕੀ ਕੱਦ ਕਾਠ ਬਹੁਤ ਆ, ਐਡਾ ਮੱਝ ਦਾ ਹਰੇਕ ਦਾ ਮਿਲਦਾ ਨਹੀਂ ਜੀ।
ਹਾਂ, ਵੱਡੇ ਕੱਦ ਕਾਠ ਵਾਲੇ ਆ ਮਿੱਤਰੋ, ਕੋਈ ਮਾੜਾ ਮੋਟਾ ਕੱਦ ਕਾਠ ਨਹੀਂ ਤੇ ਬਹੁਤ ਹੀ ਚੰਗੀ। ਤੇ ਇਹ ਸੂਈ ਕਿੰਨੇ ਕੁ ਚਿਰ ਦੀ ਹੈ ਇਹ?
ਸੂਈ ਇਹ 5.5 ਮਹੀਨਿਆਂ ਦੀ ਜੀ, 22 ਦਿਨਾਂ ਤੋਂ ਸਹੀ ਸਮਰ ਜਾਂਦੀ ਹੈ। ਤਿੰਨ ਸੂਏ ਹੋ ਗਏ ਆਪਣੇ ਕੋਲ ਹੀ ਸੀ ਪਹਿਲੇ ਸੂਏ ਤੋਂ।
ਠੀਕ ਹੈ, 22 ਦਿਨਾਂ ਤੋਂ ਸਮਰ ਜਾਂਦੀ ਆ।
22 ਦਿਨਾਂ ਤੋਂ ਸਮਰ ਜਾਂਦੀ ਹੈ ਜੀ। ਬਾਕੀ ਬੱਚਾ ਵੀ ਦੱਸਦਾ 5.5 ਮਹੀਨਿਆਂ ਦੀ ਕੱਟੀ।
ਹਾਂ, 5.5 ਮਹੀਨਿਆਂ ਦਾ ਬਾਈ ਕਹਿੰਦਾ ਇਹ ਬੱਚਾ। ਤੇ ਹੁਣ ਜੇ ਇਹ ਦੇਣਾ ਕਿਵੇਂ ਕਰਨਾ ਇਹਦਾ?
ਇਹ ਮਿਲਦੀ ਤਾਂ ਦੋਨੇ ਡੰਗ ਕੱਟੀ ਤੇ ਜੀ, ਆਪਾਂ ਨੂੰ ਝੂਠ ਮਾਰ ਗਏ।
ਹਾਂ,
ਇਹ ਕੱਟੀ ਆਪਾਂ ਨੂੰ ਕੋਈ ਮੋੜ ਨਹੀਂ ਕਰਨਾ ਤਾਂ ਵੀ ਆਪਾਂ ਨੂੰ 10,000 ਦੀ ਆਪਾਂ ਰੱਖ ਵੀ ਲਵਾਂਗੇ, ਜੇ ਕੋਈ ਐਵੇਂ ਜੁੱਕਰ ਵੀ ਚੋਲੂਗਾ ਜੀ।
ਮੰਨ ਲਾ ਵੀ ਜੇ ਕੋਈ ਵਾਪਸ ਕਰਨਾ ਚਾਹੁੰਦਾ ਹੋਵੇ ਨਾ, ਮਹੀਨੇ 20 ਦਿਨ ਤਾਈਂ 10,000 ਦੀ ਵਾਪਸ ਕਰ ਲਵਾਂਗੇ।
ਹਾਂ, 10,000 ਘੱਟ। ਹਾਂਜੀ, 10 ਦੀ ਕਰ ਲਾਂਗੇ।
ਇਹ ਕਿਹੜੇ ਸੀਮਨ ਦੀ ਆਪ? ਇਹ
ਇਹ ਗੋਪੀ ਬਣਦੀ ਹੈ ਜੀ।
ਗੋਪੀ ਬਣਦੀ ਆ ਮਿੱਤਰੋ। ਤੇ ਸਿੰਗ ਤੁਸੀਂ ਦੇਖ ਸਕਦੇ ਹੋ, ਹੁਣੇ ਜਮਾਂ ਨਾਲ ਹੀ ਮੋੜੀ ਜਾਂਦੀ ਆ। ਇਹ ਬਾਈ ਕਹਿੰਦਾ ਵੀ ਰੱਖਣੀ ਹੈ ਤੇ ਜੇ ਮੰਨ ਲਾ ਅਗਲੇ ਨੇ ਰੱਖਣੀ ਹੈ, ਰੱਖ ਵੀ ਸਕਦਾ ਤੇ ਤੁਸੀਂ ਮੁੜਾ ਵੀ ਸਕਦੇ ਹੋ ਮਹੀਨੇ ਡੇਢ ਮਹੀਨੇ ਤਾਈਂ।
ਰੱਖ ਵੀ ਸਕਦਾ ਜੀ ਦੋਵੇਂ। ਹਾਂਜੀ ਹਾਂਜੀ ਹਾਂਜੀ, ਕਦੋਂ ਮਰਜ਼ੀ ਮੋੜ ਦੇ, ਦੋ ਨੂੰ ਮੋੜ ਦੇ, ਜਦੋਂ ਦੁੱਧੋਂ ਹਟ ਗਈ ਉਦੋਂ ਮੋੜ ਦੇ ਤਾਂ ਵੀ ਕੋਈ ਨਹੀਂ।
ਆਓ, ਕਿਉਂਕਿ ਜਦੋਂ ਠੀਕ ਹੈ।
ਹਾਂਜੀ।
ਮੁੱਲ ਫਿਰ ਕੀ ਕਰਤਾ ਇਹਦਾ?
ਮੁੱਲ ਇਹਦਾ 95,000 ਰੁਪਏ, ਮਾਨਤਾਨ ਕਰ ਦਿਆਂਗੇ।
ਮਾਨਤਾਨ ਮੁੱਲ ਮਿੱਤਰੋ 95 ਆ, ਮਾਨਤਾਨ ਹੋ ਜਾਊਗਾ।
ਇਹਦਾ ਮੱਝ ਗਾਹਾਂ ਸੂਏ ਨੂੰ ਜਦੋਂ ਭਰ ਗਈ, ਜਿਹਦਾ ਕੋਈ ਮੁੱਲ ਹੀ ਨਹੀਂਗਾ ਮੱਝ ਦਾ ਰਾਜੀ।
ਵੱਡੇ ਕੱਦ ਕਾਠ। ਠੀਕ ਹੈ,
ਹਾਂ, 2 ਲੱਖ ਦੀ ਮੱਝ ਵਿਕੂਗੀ।
ਹੁਣ ਇਹਦੇ ਟੀਕਾ ਜ਼ਿਆਦਾ ਕੋਈ ਕਿਹੜਾ ਲੱਗਿਆ?
ਹੁਣ ਇਹਦੇ ਆਹ ਕੋਹੀਨੂਰ ਦਾ ਲਵਾਇਆ ਹੋਇਆ ਜੀ।
ਕੋਹੀਨੂਰ ਦਾ।
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਆਪਣਾ?
ਉਹ ਛਕਾ ਵੀ ਪਿਆ ਆਪਣਾ ਫੋਨ ਨੰਬਰ 700 ਪੂਰਾ ਜੀ।
ਹਾਂਜੀ।
97 25230।
ਹਾਂਜੀ। ਹਾਂ, 797-25230 ਬਾਈ ਦਾ ਫੋਨ ਨੰਬਰ ਹੈ।
ਆਹ ਦੇਖੋ, ਆਹ ਨਿੱਕੀ ਜੀ ਲੱਗਦੀ ਜੀ ਮੱਝ, ਕੱਦ ਕਾਠ।
ਤੇ ਇਹ ਆ ਕੋਲੇ ਖੜੀ ਮਿੱਤਰੋ ਛੋਟੀ ਜਿਹੀ ਲੱਗਦੀ ਹੈ, ਕੱਦ ਇਹਦਾ ਵੀ ਠੀਕ ਹੈ ਤੇ ਇਹਦਾ ਵੱਡਾ ਕੱਦ ਕਾਠ ਆ, ਵੱਡੀ ਬੇਲ ਆ, ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਵੀ ਸੋਹਣੀ ਹੈ, ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ। ਸੋ ਸ਼ਾਮ ਨੂੰ ਬਾਈ ਦਾ ਜਿਹੜਾ ਮੂਡ ਬਣਿਆ ਤੇ ਥੋੜ੍ਹੀ ਜਿਹੀ ਵੀਡੀਓ ਸਾਡੀ ਫਿਰ ਬਣੇ ਵੀ ਸ਼ਾਮ ਨੂੰ ਲੇਟ ਹੋ ਗਈ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਫੋਨ ਕਰਿਓ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਸੋ ਤੀਜੇ ਸੂਏ ਸੂਈ ਆ, ਚੌਥੇ ਦੀ ਮਿੱਤਰੋ ਗੱਭਣ ਹੈ। ਮੁੱਲ 95,000 ਆ, ਮਾਣ ਤਾਨ 95 ਚ ਹੋ ਜੂ। ਧੰਨਵਾਦ।